ਹੈਲੋ ਜੀ, ਕੀ ਹਾਲ ਚਾਲ ਆ ਤੁਹਾਡੇ? I hope ਤੁਸੀਂ ਸਾਰੇ ਠੀਕ ਹੋ, ਅਸੀਂ ਵੀ ਠੀਕ ਹਾਂ। ਅੱਜ ਹੈਗੀ ਤਰੀਕ 29 ਤੇ 29 ਤਰੀਕ ਦੀ ਇਹ ਸੁਬਾਹ ਦੀ ਚਾਹ, ਤੇ ਆਪਾਂ ਚਾਹ ਪਿੱਛੇ ਜਾ ਕੇ ਪੀਂਦੇ ਹਾਂ, ਨਾਲੇ ਦੇਖਦੇ ਹਾਂ ਸਬਜ਼ੀਆਂ ਸੁਬਜ਼ੀਆਂ। ਤੇ ਮੌਸਮ ਦੇਖੋ ਕਿੰਨਾ ਵਧੀਆ, ਹਵਾ ਚੱਲਦੀ ਆ। ਹਜੇ ਧਾਰ ਮੈਂ ਕੱਢਣੀ ਆ, ਪਸ਼ੂ ਬੈਠੇ ਆ ਪੱਠੇ ਖਾ ਖੂ ਕੇ, ਤੇ ਹਜੇ ਥੋੜ੍ਹੇ ਕੁ 10 ਕੁ ਮਿੰਟਾਂ ਬਾਅਦ ਮੈਂ ਧਾਰ ਕੱਢੂੰਗੀ ਤੇ ਨਾਲੇ ਗੋਹਾ ਕੂੜਾ ਕਰੂੰਗੀ। ਦੇਖੋ ਕਿੰਨਾ ਸੋਹਣਾ ਮੌਸਮ, ਮੈਨੂੰ ਤਾਂ ਬਹੁਤ ਵਧੀਆ ਲੱਗਦਾ। ਮੈਂ ਤਾਂ ਪਿੱਛੇ ਆ ਕੇ ਚਾਹ ਪੀਣਾ ਬਹੁਤ ਵਧੀਆ ਲੱਗਦਾ। ਦੇਖ ਸਬਜ਼ੀਆਂ ਭਾਜੀਆਂ ਰੋਜ਼ ਦੇਖਣਾ, ਥੱਲੇ ਉਤਰ ਕੇ ਗੇੜਾ ਮਾਰਨਾ। ਆਪਣੇ ਖੀਰੇ ਦੀਆਂ ਵੇਲਾਂ ਤਰ੍ਹਾਂ ਦੀਆਂ ਤੁਰ ਪਈਆਂ। ਤੇ ਆਹ ਦੇਖ ਕਰੇਲੇ ਵੀ ਤੁਰ ਪਏ, ਕਰੇਲਿਆਂ ਦੀਆਂ ਵੇਲਾਂ। ਤੇ ਹੁਣ ਇੱਥੇ ਆਪਾਂ ਤਾਰ ਬੰਨ੍ਹ ਕੇ ਆਹ ਟਿੰਡੋ ਦੀ ਇੱਕ ਵੇਲ ਹੀ ਹੋਈ ਆ, ਬਾਕੀ ਪਤਾ ਨਹੀਂ ਨਿਕਲੀਆਂ ਨਹੀਂ, ਪਤਾ ਨਹੀਂ ਕਾਹਤੇ ਬੀਜ ਮਾੜਾ ਸੀਗਾ। ਕੱਦੂਆਂ ਦੀਆਂ ਵੇਲਾਂ ਵੀ ਆਪਣੀਆਂ ਤੁਰ ਪਈਆਂ। ਇਹ ਪਤਾ ਨਹੀਂ ਵਿੱਚੇ ਕੱਦੂ ਵਿੱਚੇ ਅੱਲਾ, ਹੁਣ ਪਤਾ ਨਹੀਂ ਲੱਗਦਾ, ਮਿਕਸ ਹੋ ਗਈਆਂ। ਤੇ ਆਪਣੀਆਂ ਭਿੰਡੀਆਂ ਨਿਕਲ ਆਈਆਂ, ਪਰ ਨਿਕਲੀਆਂ ਹਜੇ ਕਿਤੇ ਕਿਤੇ ਹੀ ਆ, ਘਾਹ ਬਹੁਤ ਹੋ ਗਿਆ ਵਿੱਚ। ਆਪਾਂ ਗੁਰਦੁਆਰੇ ਵੀ ਜਾ ਆਏ ਸੁਬਾਹ ਸੁਬਾਹ ਅੱਜ। ਅੱਜ ਮੇਰਾ ਬਹੁਤ ਵਧੀਆ ਦਿਨ ਸੀਗਾ, ਮੈਂ ਸੁਬਾਹ ਸੁਬਾਹ ਗੁਰਦੁਆਰੇ ਜਾ ਆਈ। ਮਿਰਚਾਂ ਦੇ ਬੂਟੇ ਵੀ ਤੁਰ ਪਏ ਆਪਣੇ। ਤੇ ਆਹ ਦੇਖੋ ਇੱਧਰ, ਆਹ ਪੇਠੇ ਦੀਆਂ ਤਿੰਨ ਕੁ ਚਾਰ ਵੇਲਾਂ ਨੇ ਪੇਠੇ ਦੀਆਂ, ਪੇਠੇ ਦੇ ਵੀ ਤੁਰ ਪਈਆਂ। ਆਹ ਤਰ੍ਹਾਂ ਦੀਆਂ ਆਹ ਕਹਿੰਦੇ ਆ, ਤੋਰੀਆਂ ਦੀਆਂ ਕਿੰਨੀਆਂ ਵੇਲਾਂ ਹੋਈਆਂ। ਇੱਥੇ ਨਾ, ਇੱਥੇ ਤੋਰੀ ਲਮਕਦੀ ਸੀਗੀ, ਆਹ ਵਾਲੀ ਜਿਵੇਂ ਆਹ ਲਮਕਦੀ ਹੈ, ਆਹ ਤੋਰੀ ਲਮਕਦੀ ਹੈ, ਥੱਲੇ ਆਹ ਟੁੱਟੀ ਹੋਈ ਹੈ ਨਾ, ਆਹ ਥੱਲੇ ਮੋਗਰਾ ਨਿਕਲਿਆ ਹੈ ਇਹਦੇ। ਤੇ ਐਂ ਜਦੋਂ ਹਵਾ ਚੱਲਦੀ ਬੀਜ ਜਿੱਥੇ ਜਿੱਥੇ ਡਿੱਗਦੇ ਉੱਥੇ ਉੱਥੇ ਤੋਰੀਆਂ ਹੋਈ ਜਾਂਦੀਆਂ ਨੇ। ਤੇ ਆਹ ਆਪਣੇ ਬੈਂਗਣੀ ਗਲ ਗਈ ਆ, ਪਤਾ ਨਹੀਂ ਕਾਹਤੇ ਇਹਨੂੰ ਦਵਾਈ ਪਾਉਣ ਵਾਲੀ ਆ, ਪਤਾ ਨਹੀਂ ਪੁੱਛ ਕੇ ਪਾਵਾਂਗੇ। ਇਹ ਪੁਰਾਣਾ ਬੈਂਗਣੀ ਦਾ ਬੂਟਾ, ਆਹ ਨਵੇਂ ਲਾਏ ਆ ਆਪਾਂ। ਇੱਥੇ ਆਪਾਂ ਹਲਦੀ ਲਾਉਣੀ ਆ ਹਜੇ। ਆਹ ਅਰਬੀ ਆਪਣੀ, ਗੰਨੇ।
ਇੱਧਰ ਵੀ ਦੇਖੋ ਤੋਰੀਆਂ ਦੀਆਂ ਵੇਲਾਂ, ਤੋਰੀਆਂ ਦੀਆਂ ਵੇਲਾਂ ਤਾਂ ਸਾਡੇ ਵਾਧੂ ਵੀ ਐਂ ਜਿੱਥੇ ਜਿੱਥੇ ਡਿੱਗੇ ਉੱਥੇ ਆ। ਇੱਥੇ ਕਿੰਨਾ ਤੋਰੀਆਂ ਸਾਡੇ ਬਹੁਤ ਲੱਗੀਆਂ ਸੀ। ਆਹ ਪੁਰਾਣੀਆਂ ਤੋਰੀਆਂ ਦੀਆਂ, ਆਹ ਪੁਰਾਣੀ ਅੱਲ ਪਈ ਆ, ਇਹ ਸੁੱਕੀ ਨਹੀਂ ਸੀ ਹਜੇ। ਇਹਨੂੰ ਨਾ ਟੋਆ ਕੱਢ ਕੇ ਇਹਨੂੰ ਖਲ ਪਾਉਂਗੇ ਜੇ ਫਲ ਛੇਤੀ ਚੱਕ ਜੇ। ਊਂ ਤਾਂ ਆਹ ਤੋਰੀਆਂ ਲੱਗਦੀਆਂ, ਆਹ ਤੋਰੀ ਲੱਗੀ ਹੋਈ ਇੱਕ। ਉਹ ਆਪਾਂ ਤਾਂ ਦੇਖੀ ਨਹੀਂ ਸੀ, ਇੱਕ ਆਹ ਸੀ ਲੱਗੀ ਹੋਈ। ਆਹੋ, ਇਹ ਤਾਂ ਪੱਕ ਵੀ ਗਈ ਲੈ। ਇਹ ਪਿੱਛੇ ਜਿਹੇ ਸੀ, ਆਪਾਂ ਦੇਖੀ ਨਹੀਂ ਲੈ, ਲੱਗ ਕੇ ਪੱਕ ਵੀ ਗਈ। ਹਾਂ, ਚਲੋ ਜੀ ਠੀਕ ਆ। ਆਪਣੇ ਘਾਹ ਵਾਲੇ ਪੱਠੇ ਆ ਤੇ ਇੱਥੇ ਆਪਾਂ ਸਾਰੇ ਕੰਧ ਦੇ ਆਲੇ ਦੁਆਲੇ ਵੇਲਾਂ ਹੀ ਚੜ੍ਹਾ ਦੇਣੀਆਂ। ਨਾਲੇ ਕਈ ਵਾਰ ਵਿੱਚ ਦੀ ਕੁੱਤੇ ਲੰਘ ਜਾਂਦੇ ਆ। ਆਹ ਇੱਧਰ ਆਹ ਤੋਰੀਆਂ ਦੀਆਂ ਵੇਲਾਂ ਸਾਰੀਆਂ ਸਿਰੇ ਤੱਕ ਲਾ ਤੀਆਂ ਤੇ ਆਪਾਂ ਚੜ੍ਹਾ ਦੇਣੀਆਂ ਨੇ। ਨਾਲੇ ਹੁਣ ਆਪਣੇ ਅਮਰੂਦ ਲੱਗਣ ਲੱਗਣਗੇ। ਚਲੋ ਜੀ ਠੀਕ ਆ ਜੀ, ਆਪਾਂ ਸੁਬਾਹ ਸੁਬਾਹ ਹੁਣ ਕੰਮ ਕਰ ਲਈਏ, ਹੋਰ ਧਾਰਾਂ ਧੂਰਾਂ ਕੱਢ ਲਈਏ ਤੇ ਫਿਰ ਮਿਲਦੇ ਹਾਂ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡਾ ਬਲੌਗ ਦੇਖਣ ਲਈ।